ਲਓ ਬਈ ਪੰਜਾਬ ਦਿਓ, ਪੰਜਾਬ ਦਿਓ ਕਿਸਾਨੋ। ਸੰਧੂ ਸਾਹਿਬ, ਸੰਧੂ ਸਾਹਿਬ ਕਹਿੰਦੇ ਆ ਜਿਹੜਾ ਬੰਦਾ ਇਹ ਸਿਸਟਮ ਲਾਊਗਾ, ਦੋ ਸਾਲ ਦੋ ਸਾਲ ਲਾਉਣੇ ਆ, ਜਿਹੜਾ ਬੰਦਾ ਦੋ ਸਾਲ ਲਾ ਲੂਗਾ, ਜੇ ਤੁਹਾਨੂੰ ਘਾਟਾ ਹੋਇਆ ਸੰਧੂ ਸਾਹਿਬ ਕਹਿੰਦੇ ਮੈਂ ਪੂਰਾ ਕਰੂੰਗਾ।
ਜੇ ਉਹਨੂੰ ਘਾਟਾ ਪੈ ਜਾਏ
ਜੇ ਅਜੇ ਵੀ ਤੁਸੀਂ ਨਹੀਂ ਕਰਦੇ, ਸੰਧੂ ਸਾਹਿਬ ਮਹਾਰਾਜ ਜੀ ਤੁਹਾਡੇ ਦਾ ਨਾ ਤੁਹਾਡੇ ਤਾਂ ਚਰਨ ਫੜਨ ਵਾਲੇ ਆ ਮਹਾਰਾਜ ਜੀ।
ਏਦਾਂ ਵੀ ਤੁਸੀਂ ਛੋਟੇ ਕੰਮ ਤੋਂ ਸ਼ੁਰੂ ਕਰੋ।
ਵਾਹ ਵਾਹ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸੰਧੂ ਸਾਹਿਬ ਦੀ, ਐਵੇਂ ਨਹੀਂ ਗੱਲ ਕਹਿੰਦੇ। ਜਦੋਂ ਉੱਥੇ ਆ ਪਿੱਛੇ ਜੇ ਕਰੋਨਾ ਦੇ ਵਿੱਚ ਨਾ ਅਮਰੀਕਾ ਦੇ ਵਿੱਚ ਟਰੰਪ ਨੇ ਨਾ ਫੌਜੀਆਂ ਦੀ, ਕਰੋਨਾ ਕਿ ਕਰੋਨਾ ਤੋਂ ਪਹਿਲਾਂ,
ਕਰੋਨਾ ਦੇ ਵਿੱਚ।
ਨਹੀਂ, ਉਦੋਂ ਪਹਿਲਾਂ,
ਹਾਂ ਕਰੋਨਾ ਤੋਂ ਪਹਿਲਾਂ ਅਮਰੀਕਾ 'ਚ ਫੌਜੀਆਂ ਦੀ ਟਰੰਪ ਨੇ ਤਨਖਾਹ ਬੰਦ, ਸਾਰਿਆਂ ਦੀ ਤਨਖਾਹ ਬੰਦ ਕਰਤੀ।
ਨਹੀਂ ਨਹੀਂ, ਸਾਰੀਆਂ EMPLOYEEਆਂ ਦੀ ਤਨਖਾਹ
ਕਿਉਂਕਿ ਬਜਟ ਨਹੀਂ ਸੀ ਪਾਸ ਹੋਇਆ।
ਇਹਨਾਂ ਦੇ ਨਾਲ ਨਾ ਉੱਥੇ ਇੱਕ ਫੌਜ ਦਾ ਯੂਨਿਟ ਆ ਟ੍ਰੇਸੀ ਦੇ ਵਿੱਚ, ਨਾਲ ਫੌਜ ਦਾ ਯੂਨਿਟ ਆ। ਇਹਨਾਂ ਨੇ ਉਹਨਾਂ ਨੂੰ ਸੁਨੇਹਾ ਭੇਜਤਾ, ਜਿਹਦੀ ਜਿੰਨੀ ਜਿੰਨੀ ਤਨਖਾਹ ਆਪਣੀ ਸਲਿੱਪ ਦਿਖਾਈ ਜਾਓ, ਆ ਕੇ ਪੈਸੇ ਲਈ ਜਾਓ, ਆ ਕੇ ਪੈਸੇ ਲਈ ਜਾਓ। ਮਤਲਬ ਕਿ ਸਲਿੱਪ ਉਹ ਫੌਜੀ, ਅਮਰੀਕਾ ਦੇ ਫੌਜੀ ਉਹ ਆ ਕੇ ਸਲਿੱਪ ਦਿਖਾਉਂਦੇ ਸੀ, ਉਨੀ ਤਨਖਾਹ ਲੈ ਜਾਂਦੇ ਸੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਹਿੰਦਾ ਵਾਪਸ ਕਰਤੇ? ਕਹਿੰਦੇ ਵਾਪਸ ਅਸੀਂ ਲੈਣੇ ਨਹੀਂ ਸੀ, ਇਸ ਕਿ ਸਾਡਾ ਤਾਂ ਬਾਬੇ ਦੇ ਬਾਬੇ ਦਾ ਪੈਸਾ, ਇਹ ਸਾਡੇ ਗੁਰੂ ਨਾਨਕ ਦਾ ਪੈਸਾ। ਤੇ ਉਹਦਾ ਕਹਿੰਦੇ ਅਸਰ ਕੀ ਹੋਇਆ, ਇਰਾਕ ਦੇ ਵਿੱਚੋਂ ਇੱਕ ਸਿੱਖ ਡਾਕਟਰ ਸੀ, ਉਹ ਲੱਭਦਾ ਲੱਭਦਾ ਇਹਨਾਂ ਕੋਲੇ ਆਇਆ, ਬਹੁਤ ਤਕੜਾ ਨਿਊਰੋਲੋਜਿਸਟ ਆ, ਸਿੱਖ ਆ। ਉਹ ਕਹਿੰਦਾ ਜੀ ਮੇਰੇ ਇਰਾਕ ਦੇ ਵਿੱਚ ਇੱਕ ਫੌਜੀ ਨੂੰ ਮੈਂ ਟਰੀਟ ਕੀਤਾ, ਉਹ ਕਹਿੰਦਾ ਮੈਂ ਤੇਰਾ thanks ਕਰਨਾ ਚਾਹੁੰਦਾ। ਉਹ ਕਹਿੰਦਾ ਮੇਰਾ ਤਾਂ ਕੰਮ ਆ ਡਾਕਟਰੀ। ਕਹਿੰਦਾ ਡਾਕਟਰੀ ਕਰਕੇ ਨਹੀਂ, ਤੇਰੇ ਵਰਗਾ ਇੱਕ ਬੰਦਾ, ਆਹ ਪੱਗ ਵਾਲਾ ਤੇ ਦਾੜੀ ਵਾਲਾ, ਤੇਰੇ ਵਰਗਾ ਇੱਕ ਬੰਦਾ, ਉਹਨੇ ਟ੍ਰੇਸੀ ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ ਸਾਡੇ ਬੰਦਿਆਂ ਕੋਲੇ ਖਾਣ ਨੂੰ ਪੈਸੇ ਨਹੀਂ ਸੀ ਕਿਉਂਕਿ ਤਨਖਾਹ ਨਹੀਂ ਸੀ ਮਿਲਦੀਆਂ, ਉੱਥੇ ਦਿੱਤੀਆਂ। ਇਹ ਉਹ ਨੇ, ਇਹ ਉਹ ਨੇ ਸਾਡਾ ਮਾਣ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਕਰਨ ਵਾਲੇ ਬਣੋ। ਔਰ ਇੱਕ ਸਭ ਤੋਂ ਵੱਡੀ ਗੱਲ, ਉਹ ਅਕਾਲ ਪੁਰਖ 'ਚ ਵਿਸ਼ਵਾਸ, ਇਕਬਾਲ ਪੁਰਸ਼, ਅਕਾਲ ਪੁਰਖ ਵਿਸ਼ਵਾਸ ਕਰਕੇ ਕਰਨ ਵਾਲੇ ਬਣੋ। ਸਾਡੀ ਆਦਤ ਕੀ ਪੈ ਗਈ ਹੈ, ਸਭ ਤੋਂ ਜ਼ਿਆਦਾ ਨੁਕਤਾਚੀਨੀਆਂ ਕਰਨੀਆਂ, ਹਰ ਇੱਕ ਗੱਲ ਦੇ ਵਿੱਚ ਕਿੰਤੂ ਪਰੰਤੂ ਕਰਨਾ। ਇੱਕ ਇੱਕ ਕਿੱਲਾ ਆਪਣਾ ਬੀਜ ਦਿਓ ਭਾਈ, ਸਾਰੇ ਇੱਕ ਇੱਕ ਕਿੱਲਾ ਬੀਜ ਦਿਓ। ਨੰਬਰ ਆ ਡਾਕਟਰ ਸਾਹਿਬ ਦਾ ਹੈਗਾ, ਰਜਿਸਟਰ ਇੱਥੇ ਕਰਾ ਦਿਓ, ਰਜਿਸਟ੍ਰੇਸ਼ਨ ਪੂਰੀ ਸ਼ੁਰੂ ਕਰਦੇ ਆ, ਇੱਥੋਂ ਕਰਕੇ ਕਰ ਲਓ ਔਰ ਦੋ ਸਾਲ ਕਰ ਲਓ। ਦੋ ਸਾਲ ਤੋਂ ਪਹਿਲੇ ਸਾਲ ਕਈ ਵਾਰੀ ਥੋੜਾ ਆਪਣੀ ਕਰਨਾ ਹੁੰਦੀ ਆ, ਦੋ ਸਾਲ ਕਰ ਲਓ। ਸੰਧੂ ਸਾਹਿਬ ਕਹਿੰਦੇ ਆ ਖਰਚਾ ਮੈਂ ਤੁਹਾਨੂੰ ਜਿਹਨੂੰ ਨੁਕਸਾਨ ਆਇਆ ਤਾਂ ਕਰੂੰਗਾ। ਹੁਣ ਇਹਦੇ ਉੱਪਰ ਕੀ ਮਿਲੂਗਾ? ਜੇ ਅਸੀਂ ਅਜੇ ਵੀ ਨਹੀਂ ਕਰਦੇ ਫਿਰ ਤਾਂ ਭਾਈ ਆਪਣੀਆਂ ਜ਼ਮੀਨਾਂ ਦੇ ਅਸੀਂ ਦੁਸ਼ਮਣ ਆ, ਜ਼ਮੀਨਾਂ ਦੇ ਆਪਣੇ ਜਵਾਕਾਂ ਦੇ ਦੁਸ਼ਮਣ ਆ, ਜਿਨ੍ਹਾਂ ਨੂੰ ਆਪਾਂ ਬੰਜਰ ਜ਼ਮੀਨਾਂ ਦੇਣ ਜਾ ਰਹੇ ਹਾਂ, ਜਾਰ ਦੇ ਜਾ ਰਹੇ ਹਾਂ।
ਰਾਤੀ ਮੈਂ ਫੂਲਕਾ ਸਾਹਿਬ ਨਾਲ ਗੱਲ ਕਰਦਾ ਸੀ, ਇਹ ਹੋਰ ਸੈਂਟਰ ਥੋੜ੍ਹੇ ਥੋੜ੍ਹੇ ਦਸ ਪੰਦਰਾਂ ਏਕੜ ਦੇ ਬਣਾਉਣੇ ਚਾਹੁੰਦਾ ਸੀਗਾ। ਅਸੀਂ ਦੋ ਕੁ ਬੰਦੇ ਆਪਣੇ ਮਿੱਤਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸ਼ਾਹ ਆਪਣੇ ਇੱਥੇ ਮਹਿਤਪੁਰ ਲੈ ਲਓ, ਇੱਧਰ ਬਿਰਕ, ਕਈ ਤਿੰਨ ਚਾਰ ਮਿਲ ਗਿਆ ਜੀ। ਭਈ ਅਸੀਂ ਐਨ ਆਰ ਆਈ ਇੱਥੇ ਦੇ ਭਾਈਆਂ ਦੀ ਹੈਲਪ ਕਰਨੀ ਚਾਹੁੰਦੇ, ਪਰ ਭਾਈ ਜੇ ਖੁਦ ਹੈਲਪ ਆਪਣੀ ਕਰਨੀ ਚਾਹਣ ਤਾਂ ਹੋ ਸਕਦੇ ਆ।
ਲੈਣ ਨੂੰ ਹੀ ਤਿਆਰ ਨਹੀਂ। ਹਾਂ ਹਾਂ
ਇਹ ਤੁਹਾਨੂੰ ਪਤਾ ਨਹੀਂ, ਮੈਂ ਉੱਨੀ ਸੌ ਇਕਾਨਵੇਂ ਚ ਨਿਊਯਾਰਕ ਟਾਈਮਸ ਪੜ੍ਹਿਆ ਸੀ ਕਿ ਪਾਣੀ ਤੁਹਾਡਾ ਮੁੱਕ ਜਾਣਾ, ਇੱਥੇ ਯੂਰੇਨੀਅਮ ਆ ਜਾਣਾ, ਉਹ ਜ਼ਹਿਰ ਆ। ਜੇ ਤਾਂ ਤੁਸੀਂ ਇਦਾਂ ਆ ਵੀ ਤੁਸੀਂ ਆਪਣੀਆਂ ਬੱਚੇ ਆਪਣੀ ਲਾਈਫ ਗੁੱਡ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਜ਼ਹਿਰ ਪਿਲਾਉਣਾ ਚਾਹੁੰਦੇ ਆ, ਪਾਣੀ ਵਰਤੀ ਜਾਓ, ਕੋਈ ਗੱਲ ਨਹੀਂ। ਪਰ ਜੇ ਤੁਸੀਂ ਥੋੜਾ ਜਿਹਾ ਦੂਰ ਦਾ ਸੋਚਦੇ ਆ, ਆਪਣੇ ਪੁੱਤ ਪੋਤਿਆਂ ਦਾ ਸੋਚਦੇ ਆ, ਇਹ ਪ੍ਰਣਾਲੀ ਅਪਣਾਓ। ਜਦ ਭਾਈ ਸਾਹਿਬ ਨੇ ਇਨੀ ਭਾਈ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਤੇ ਇਹਨਾਂ ਦਾ ਨਾਂ ਲਿਆ, ਉਦੋਂ ਹੀ ਮੈਂ ਹਰਬੰਸ ਨੂੰ ਕਿਹਾ, ਇਹ ਕਹਿੰਦਾ ਭਾਜੀ ਜਿੰਨੇ ਵੀ ਖੱਤੇ ਮੇਰੇ ਹੈਗੇ ਆ ਇੱਥੇ ਵੀ ਆ, ਹੋਰ ਵੀ ਆ, ਵੀ ਜਿੰਨੇ ਖੱਤੇ ਲੈਣਾ ਚਾਹਣ ਇਹ ਲੈ ਸਕਦੇ ਆ। ਹੋਰ ਵੀ ਜਿਹਨੂੰ ਦੱਸੀਦਾ ਉਹ ਮੋਰ ਦੈਨ ਹੈਪੀ ਆ, ਪਰ ਇਹ ਬਈ ਇਨੀਸ਼ੀਏਟਿਵ ਤੁਸੀਂ ਲੈਣਾ, ਇਹ ਤੁਹਾਡੀ ਇੱਕ ਹੈਲਪ ਦੇ ਤੌਰ ਤੇ ਆ ਸਕਦੇ ਆ। ਭਾਈ ਸਾਹਿਬ ਹੁਣੀ ਮੇਰੀ ਇਹਨਾਂ ਨਾਲ ਬਹੁਤ ਮਿੱਤਰਤਾ, ਪਰ ਇਹਨਾਂ ਇਹ ਜੋ ਇਸ ਫੀਲਡ ਦੇ ਵਿੱਚ ਆ, ਪਰ ਜੋ ਜੇ ਤਾਂ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਬ੍ਰਾਈਟ ਚਾਹੁੰਦੇ ਆ ਤਾਂ ਇਹ ਅਪਣਾ ਲਓ। ਜੇ ਤੁਹਾਨੂੰ ਲੱਗਦਾ ਹੈਗਾ ਵੀ ਅਸੀਂ ਜਿੱਦਾਂ ਮਰਜ਼ੀ ਐਸ਼ ਕਰੀਏ, ਬੱਚੇ ਭਾਵੇਂ ਮਰਨ ਹੈਗਾ, is up to you guys.
ਵਾਹ ਜੀ ਵਾਹ, ਵਾਹ ਜੀ ਵਾਹ। ਸੰਧੂ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ।
ਸਾਹਿਬ, ਗੱਲ ਕਰਨੀ ਚਾਹੁੰਦਾ ਜੀ।
ਹਾਂਜੀ।